ਮਾਰਗ ਮੋਤੀ ਬਿਥਰੇ ਅੰਧਾ ਨਿਕਸ ਉਵਾਏ, ਜੋਤ ਬਿਨਾ ਜਗਦੀਸ਼ ਕੀ ਜਗਤ ਉਲੰਘੇ ਜਾਏ। ਇਹ ਪਾਵਨ ਸ਼ਲੋਕ ਸਤਿਗੁਰੂ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ ਇੱਕ ਸੌ ਚੌਦਾਂ ਨੰਬਰ ਸ਼ਲੋਕ ਹੈ। ਇਸ ਸ਼ਲੋਕ ਅੰਦਰ ਸਤਿਗੁਰੂ ਕਬੀਰ ਸਾਹਿਬ ਨੇ ਮਨੁੱਖ ਦੀ ਮਾਨਸਿਕਤਾ ਦੀ ਜਿਹੜੀ ਤੁਲਨਾ ਹੈ, ਉਹ ਇੱਕ ਅੰਨ੍ਹੇ ਪੁਰਸ਼ ਦੇ ਨਾਲ ਕੀਤੀ ਹੈ। ਇੱਕ ਅੰਨ੍ਹੇ ਪੁਰਸ਼ ਦੇ ਨਾਲ, ਅੰਨ੍ਹੇ ਇਨਸਾਨ ਦੇ ਨਾਲ ਬੰਦੇ ਦੀ ਮਾਨਸਿਕਤਾ ਦੀ ਤੁਲਨਾ ਕਬੀਰ ਸਾਹਿਬ ਕਰਕੇ ਸਮਝਾਉਂਦੇ ਨੇ। ਕਹਿੰਦੇ ਜਿਵੇਂ ਸੰਸਾਰਕ ਦੁਨੀਆ ਦੇ ਕਿਸੇ ਰਸਤੇ ਦੇ ਉੱਤੇ ਬੜੇ ਮਹਿੰਗੇ ਹੀਰੇ ਮੋਤੀ ਜਵਾਹਰਾਤ ਇਹ ਖਿਲਰੇ ਪਏ ਹੋਣ, ਪਰ ਸਬੱਬੀ ਉਸ ਰਸਤੇ ਦੇ ਉੱਤੇ ਕੋਈ ਅੰਨ੍ਹਾ ਇਨਸਾਨ, ਸਤਿਗੁਰੂ ਕਬੀਰ ਸਾਹਿਬ ਕਹਿੰਦੇ ਨੇ, ਲੰਘਿਆ ਜਾ ਰਿਹਾ ਹੋਵੇ, ਤੇ ਕਹਿੰਦੇ ਨੇ ਉਹ ਮੋਤੀ ਬੜੇ ਕੀਮਤੀ ਨੇ, ਹੀਰੇ ਜਵਾਹਰਾਤਾਂ ਦੀ ਕੀਮਤ ਬੜੀ ਹੈ, ਪਰ ਉਸ ਰਸ ਜਿਸ ਰਸਤੇ ਉੱਤੇ ਬਿਖਰੇ ਪਏ ਨੇ, ਖਿਲਰੇ ਪਏ ਨੇ, ਉਸ ਰਸਤੇ ਦੇ ਉੱਤੋਂ ਅੰਨ੍ਹਾ ਬੰਦਾ ਲੰਘਿਆ ਜਾ ਰਿਹਾ, ਜਿਹਦੀਆਂ ਅੱਖਾਂ ਦੇ ਵਿੱਚ ਜੋਤ ਨਹੀਂ ਹੈ, ਚਾਨਣ ਨਹੀਂ ਹੈ। ਤੇ ਜੋਤ ਤੋਂ ਹੀਣਾ ਇਨਸਾਨ, ਸਤਿਗੁਰੂ ਕਬੀਰ ਸਾਹਿਬ ਕਹਿੰਦੇ ਨੇ, ਉਸ ਰਸਤੇ ਤੋਂ ਲੰਘਿਆ ਜਾ ਰਿਹਾ ਜਿੱਥੇ ਹੀਰੇ ਮੋਤੀ ਜਵਾਹਰਾਤ ਬਿਖਰੇ ਹੋਏ ਨੇ। ਪਰ ਸਤਿਗੁਰ ਕਹਿੰਦੇ ਨੇ ਹੁਣ ਉਹਦੀਆਂ ਅੱਖਾਂ ਵਿੱਚ ਪ੍ਰਕਾਸ਼ ਨਹੀਂ ਹੈ, ਤੇ ਜਿਹਦੇ ਕਰਕੇ ਉਹਨੂੰ ਹੀਰੇ ਮੋਤੀ ਜਵਾਹਰਾਤ ਜਿਹੜੇ ਖਿਲਰੇ ਪਏ ਨੇ ਉਹ ਨਜ਼ਰ ਨਹੀਂ ਪਏ, ਦਿਸਦੇ ਨਹੀਂ। ਪਾਤਸ਼ਾਹ ਕਹਿੰਦੇ ਨੇ ਉਹ ਆਪਣੇ ਅੰਨ੍ਹੇਪਨ ਦੇ ਵਿੱਚ ਬਸ, ਪਾਤਸ਼ਾਹ ਕਹਿੰਦੇ, ਉਹਨਾਂ ਹੀਰੇ ਮੋਤੀਆਂ ਜਵਾਹਰਾਤਾਂ ਨੂੰ ਪੈਰਾਂ ਥੱਲੇ ਲਤਾੜਦਾ ਹੋਇਆ ਤੁਰਿਆ ਜਾ ਰਿਹਾ, ਕੋਈ ਕੁਝ ਨਹੀਂ ਦਿਸ ਰਿਹਾ ਅੰਨ੍ਹਾਪਨ ਹੋਣ ਕਰਕੇ। ਇਹ ਪਾਤਸ਼ਾਹ ਨੇ ਪ੍ਰਮਾਣ ਲਾਇਆ ਵੀ ਇੱਕ ਅੰਨ੍ਹਾ ਬੰਦਾ ਮੋਤੀਆਂ ਨੂੰ ਪੈਰਾਂ ਥੱਲੇ ਲਤਾੜ ਕੇ ਆਪਦੇ ਰਾਹ ਤੁਰਿਆ ਜਾ ਰਿਹਾ। ਤੇ ਇੱਦਾਂ ਹੀ ਸਤਿਗੁਰ ਕਹਿੰਦੇ ਨੇ ਮਨੁੱਖ ਦੀ ਹਾਲਤ ਹੈ, ਬੰਦਾ ਮਾਨਸਿਕ ਆਤਮਿਕ ਤੌਰ ਦੇ ਉੱਤੇ ਅਗਿਆਨਤਾ ਮਾਇਆ ਦੇ ਹਨੇਰੇ ਵਿੱਚ ਇੰਨਾ ਕੁ ਜ਼ਿਆਦਾ ਅੰਨ੍ਹਾ ਹੋ ਚੁੱਕਿਆ ਹੈ ਕਿ ਜੀਵਨ ਦੇ ਜ਼ਿੰਦਗੀ ਦੇ ਇਸ ਰਸਤੇ ਦੇ ਵਿੱਚ, ਇਸ ਸਫ਼ਰ ਦੇ ਅੰਦਰ, ਪਾਤਸ਼ਾਹ ਕਹਿੰਦੇ ਨੇ ਪਰਮਾਤਮਾ ਦੇ ਗੁਣਾਂ ਰੂਪੀ ਮੋਤੀ ਨੇ ਜਿਹੜੇ ਉਹ ਬਿਖਰੇ ਪਏ ਨੇ, ਪਰ ਬੰਦਾ ਸੁਰਤ ਕਰਕੇ ਸ਼ਬਦ ਦਾ ਗਿਆਨ ਨਹੀਂ ਹੈ, ਆਤਮਿਕ ਸੋਝੀ ਨਾ ਹੋਣ ਕਰਕੇ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੇ ਗੁਣਾਂ ਨੂੰ ਲਤਾੜਦਾ ਹੋਇਆ ਜ਼ਿੰਦਗੀ ਦੇ ਸਫ਼ਰ ਵਿੱਚ ਅੱਗੇ ਦੀ ਅੱਗੇ ਵੱਧਦਾ ਜਾ ਰਿਹਾ।
ਕਿ ਅੰਦਰ ਸਤਿਗੁਰ ਕਹਿੰਦੇ ਨੇ ਆਤਮਿਕ ਗਿਆਨ ਨਹੀਂ, ਗੁਰੂ ਦੀ ਮੱਤ ਨਾ ਹੋਣ ਕਰਕੇ ਇਹਨੂੰ ਪਰਮਾਤਮਾ ਦੇ ਗੁਣਾਂ ਰੂਪੀ ਮੋਤੀਆਂ, ਹੀਰਿਆਂ, ਜਵਾਹਰਾਤਾਂ ਦੀ ਕਦਰ ਨਹੀਂ ਹੈ। ਉਹਨਾਂ ਦੀ ਬੇਕਦਰੀ ਕਰਦਾ ਹੋਇਆ ਜ਼ਿੰਦਗੀ ਦੇ ਸਫ਼ਰ ਵਿੱਚ ਅੱਗੇ ਦੀ ਅੱਗੇ ਵੱਧਦਾ ਜਾ ਰਿਹਾ ਹੈ। ਕਿਉਂਕਿ ਜਿਵੇਂ ਉਸ ਅੰਨ੍ਹੇ ਬੰਦੇ ਨੂੰ ਅੱਖਾਂ ਵਿੱਚ ਚਾਨਣ, ਲਾਈਟ, ਪ੍ਰਕਾਸ਼ ਨਾ ਹੋਣ ਕਰਕੇ ਮੋਤੀ ਨਜ਼ਰ ਨਹੀਂ ਆਉਂਦੇ, ਇੱਦਾਂ ਹੀ ਇਸ ਅੰਨ੍ਹੇ ਮਨੁੱਖ ਨੂੰ ਸੁਰਤ ਕਰਕੇ ਸ਼ਬਦ ਦਾ ਗਿਆਨ, ਗੁਰੂ ਦੀ ਮੱਤ ਨਾ ਹੋਣ ਕਰਕੇ ਪਰਮਾਤਮਾ ਦੇ ਗੁਣਾਂ ਰੂਪੀ ਮੋਤੀ ਇਸ ਜ਼ਿੰਦਗੀ ਦੇ ਸਫ਼ਰ ਦੇ ਅੰਦਰ ਨਜ਼ਰ ਨਹੀਂ ਆ ਰਹੇ। ਉਹਨਾਂ ਨੂੰ ਲਤਾੜਦਾ ਹੋਇਆ, ਪਾਤਸ਼ਾਹ ਕਹਿੰਦੇ ਨੇ, ਉਹਨਾਂ ਦੀ ਬੇਕਦਰੀ ਕਰਦਾ ਹੋਇਆ ਜ਼ਿੰਦਗੀ ਦੇ ਵਿੱਚ ਅੱਗੇ ਦੀ ਅੱਗੇ ਵੱਧਦਾ ਜਾ ਰਿਹਾ ਹੈ, ਪਰ ਉਹਨਾਂ ਗੁਣਾਂ ਰੂਪੀ ਮੋਤੀਆਂ ਦੀ, ਪਰਮਾਤਮਾ ਦੇ ਜਿਹੜੇ ਗੁਣ ਰੂਪੀ ਮੋਤੀ ਨੇ, ਉਹਨਾਂ ਦੀ ਕਦਰ ਤੇ ਪਛਾਣ ਨਹੀਂ ਹੈ। ਮਾਇਆ ਦੇ ਲਾਲਚ ਵਿੱਚ, ਮਾਇਆਵੀ ਪਦਾਰਥਾਂ ਦੀਆਂ ਸਹੂਲਤਾਂ ਦੇ ਅੰਦਰ ਪਾਤਸ਼ਾਹ ਕਹਿੰਦੇ ਨੇ ਬੰਦਾ ਅੰਨ੍ਹਾ ਹੋ ਚੁੱਕਿਆ, ਸੁਰਤ ਕਰਕੇ ਅੰਨ੍ਹਾ ਹੈ, ਇਸੇ ਕਰਕੇ ਪਰਮਾਤਮਾ ਦੀ ਯਾਦ ਦੇ ਮੋਤੀ ਇਹਨੂੰ ਨਜ਼ਰ ਨਹੀਂ ਆ ਰਹੇ। ਇਸ ਜ਼ਿੰਦਗੀ ਦੇ ਸਫ਼ਰ ਨੂੰ ਅਜਾਈਂ ਵਿਅਰਥ ਗਵਾ ਰਿਹਾ। ਪਾਤਸ਼ਾਹ ਕਹਿੰਦੇ ਨੇ ਇੱਥੇ ਦੱਸਿਆ ਇਹ ਜਾ ਰਿਹਾ ਕਿ ਬੰਦੇ ਦੀ ਹਾਲਤ ਅਸਲ ਵਿੱਚ ਇੱਦਾਂ ਦੀ ਹੈ, ਬੰਦੇ ਨੂੰ ਪਰਮਾਤਮਾ ਦਾ ਨਾਮ ਚੰਗਾ ਨਹੀਂ ਲੱਗਦਾ, ਗਿਆਨ ਨਾ ਹੋਣ ਕਰਕੇ ਪਰਮਾਤਮਾ ਦੇ ਨਾਮ ਪ੍ਰਤੀ ਪ੍ਰੀਤ ਨਹੀਂ ਹੈ। ਉਹ ਪਰਮਾਤਮਾ ਦੇ ਨਾਮ ਦੀ ਪਛਾਣ ਨਹੀਂ ਵੀ ਸਾਰੇ ਸੁੱਖ ਦੇਣ ਵਾਲਾ ਪਰਮਾਤਮਾ ਤੇ ਪਰਮਾਤਮਾ ਦਾ ਨਾਮ ਹੀ ਹੈ। ਇਸ ਗੱਲ ਦਾ ਚੇਤਾ ਇਹਦੇ ਅੰਦਰੋਂ ਭੁੱਲਿਆ ਹੋਇਆ, ਪਾਤਸ਼ਾਹ ਸਮਝਾ ਰਹੇ ਨੇ।